ਨਕਲੀ ਅਸਲੇ ਦੇ ਲਾਇਸੈਂਸ ਬਣਾਉਣ ਦੀ ਐਡੀ ਵੱਡੀ ਸਮਗਲਿੰਗ ਚੱਲ ਰਹੀ ਸੀ, ਐਡੀ ਵੱਡੀ ਧੋਖਾਧੜੀ ਚੱਲ ਰਹੀ ਸੀ ਕਿ ਜਦੋਂ ਪੁਲਿਸ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਪੁਲਿਸ ਖੁਦ ਹੈਰਾਨ ਹੋ ਗਈ ਕਿ ਅੱਜਕੱਲ ਬੰਦੇ ਕਿੱਡੇ ਵੱਡੇ ਫਰਾਡੀਆ ਹੋ ਗਏ ਨੇ, ਕਿੱਡੇ ਵੱਡੇ ਧੋਖੇਬਾਜ਼ ਹੋ ਗਏ ਨੇ। ਫਾਇਰ ਆਰਮ ਦਾ ਲਾਇਸੈਂਸ ਯਾਨੀ ਅਸਲਿਆਂ ਦਾ ਲਾਇਸੈਂਸ ਬਣਾ ਰਹੇ ਨੇ ਨਕਲੀ ਲਾਇਸੈਂਸ, ਕਿ ਬਿਲਕੁਲ ਗਲਤ ਤਰੀਕੇ ਦੇ ਡਾਕੂਮੈਂਟ ਬਣਾ ਕੇ ਬੰਦਿਆਂ ਨੂੰ ਲਾਇਸੈਂਸ ਦੇ ਰਹੇ ਨੇ ਤੇ ਬਿਲਕੁਲ ਅਸਲੀ ਵਰਗਾ। ਹਾਲਾਂਕਿ ਸਰਕਾਰੀ ਰਿਕਾਰਡ ਵਿੱਚ ਇਹਨਾਂ ਲਾਇਸੈਂਸ ਦਾ ਕੋਈ ਵੱਲੀ ਵਾਰਸ ਨਹੀਂ ਹੈ, ਕੋਈ ਇਹਨਾਂ ਦਾ ਰਿਕਾਰਡ ਨਹੀਂ ਹੈਗਾ, ਕੋਈ ਕ੍ਰੈਡੀਬਿਲਟੀ ਨਹੀਂ ਹੈਗੀ, ਪਰ ਹੂ ਬਹੂ ਅਸਲੀ ਵਰਗੇ ਲਾਇਸੈਂਸ ਬਣਾ ਕੇ ਦੇ ਰਹੇ ਸੀ ਬੰਦੇ, ਉਹ ਵੀ ਬਿਲਕੁਲ ਇੱਕ ਛੋਟੀ ਜੀ ਨਿੱਕੀ ਜੀ ਦੁਕਾਨ ਵਿੱਚ, ਇੱਕ ਫੋਟੋ ਸਟੇਟ ਦੀ ਦੁਕਾਨ ਵਿੱਚ ਨਕਲੀ ਲਾਇਸੈਂਸ ਬਣਾਏ ਜਾ ਰਹੇ ਸੀ ਤੇ ਆਲੇ ਦੁਆਲੇ ਦੇ ਬੰਦਿਆਂ ਨੂੰ ਪਤਾ ਹੀ ਨਹੀਂ ਸੀਗਾ ਕਿ ਕਿਵੇਂ ਫੋਟੋ ਸਟੇਟ ਦੀ ਦੁਕਾਨ ਵਿੱਚ ਅਸਲਿਆਂ ਦੇ ਨਕਲੀ ਲਾਇਸੈਂਸ ਬਣਾ ਬਣਾ ਕੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ। ਉਹ ਵੀ ਇਸ ਤਰੀਕੇ ਦੇ ਨਹੀਂ, ਇਹ ਜਿਹੜੇ ਲਿੰਕ ਜੁੜੇ ਨੇ ਸ਼ਹਿਰਾਂ ਦੇ ਨਾਲ ਅਟੈਚ ਕੀਤੇ ਹੋਏ ਨੇ। ਕਹਿੰਦੇ ਕਿਵੇਂ ਜੇ ਬੰਦੇ ਦੇ ਨਾਮ, ਇਹਨਾਂ ਬੰਦਿਆਂ ਵਿੱਚੋਂ ਜਿਹੜੀ ਕਹਾਣੀ ਹੈ ਨਿਕਲ ਕੇ ਸਾਹਮਣੇ ਆਈ ਹੈ ਕਿ ਬੰਦਿਆਂ ਦੇ ਨਾਮ, ਕੇਸ ਚੱਲਦਾ ਪਿਆ amritsar ਵਿੱਚ, amritsar ਤੋਂ ਇਹ ਬੰਦੇ ਆਪਣਾ ਲਾਇਸੈਂਸ ਬਣਾ ਨਹੀਂ ਸਕਦੇ, ਜਿਸ ਦੇ ਚਲਦੇ ਗਲਤ ਤਰੀਕੇ ਨਾਲ ਕਾਗਜ਼ ਪੱਤਰ ਬਣਾ ਕੇ tarntaran ਤੋਂ ਇਹ ਨਕਲੀ ਲਾਇਸੈਂਸ ਬਣਵਾ ਰਹੇ ਸੀ। ਇੱਕ ਨਿੱਕੀ ਜਿਹੀ ਦੁਕਾਨ ਚੋਂ, ਇੱਕ ਫੋਟੋ ਸਟੇਟ ਦੀ ਨਿੱਕੀ ਜਿਹੀ ਦੁਕਾਨ ਚੋਂ ਨਕਲੀ ਲਾਇਸੈਂਸ ਬਣਾ ਰਹੇ ਸੀ ਤੇ ਇਹਨਾਂ ਨੇ ਕਿੰਨੇ ਹੀ ਲਾਇਸੈਂਸ ਅੱਗੇ ਵੰਡ ਦਿੱਤੇ ਸੀ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿ ਅਸਲਾ ਪੂਰਾ ਪਿਆ। ਇਹ ਸਾਰੇ ਅਸਲਿਆਂ ਦੇ ਜਿਹੜੇ ਸੀਰੀਅਲ ਨੰਬਰ ਹੁੰਦੇ ਨੇ ਜਿਉਂਦੇ ਤਿਉਂ ਹੈ, ਜੋ ਇਹ ਦੱਸਦਾ ਹੈ ਕਿ ਅਸਲੇ ਚੋਰੀ ਦੇ ਨਹੀਂ ਹੈਗੇ, ਕਿਉਂਕਿ ਅਸੀਂ ਅਕਸਰ ਵੇਖਿਆ ਕਿ ਅਸਲੇ ਜਿਹੜੇ ਹੁੰਦੇ ਨੇ, ਜਦੋਂ ਚੋਰੀ ਦੇ ਅਸਲੇ ਹੁੰਦੇ ਨੇ, ਕੋਈ ਗਲਤ ਕੰਮ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਅਸਲੀ ਅਸਲਾ ਜੇਕਰ ਚੋਰੀ ਕੀਤਾ ਜਾਂਦਾ ਤਾਂ ਅਕਸਰ ਉਹ ਬੰਦੇ ਉਸ ਦਾ ਸੀਰੀਅਲ ਨੰਬਰ ਮਿਟਾ ਦਿੰਦੇ ਨੇ, ਪਰ ਇਹਨਾਂ ਦਾ ਸੀਰੀਅਲ ਨੰਬਰ ਵੀ ਉੱਥੇ ਹੀ ਮੌਜੂਦ ਹੈ। ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਅੱਗੇ ਜਿਹੜੇ ਤੁਸੀਂ ਨੀਲੇ ਰੰਗ ਦੇ, ਖਾਕੀ ਰੰਗ ਦੇ ਲਾਇਸੈਂਸ ਪਏ ਵੇਖ ਰਹੇ ਹੋ, ਉਹ ਵੀ ਲਾਇਸੈਂਸ ਜਮਾਂ ਅਸਲੀ ਵਰਗੇ ਲਾਇਸੈਂਸ ਨੇ, ਜਿਹੜੇ ਇਹਨਾਂ ਬੰਦਿਆਂ ਨੇ ਆਪਣੇ ਕੰਪਿਊਟਰ ਤੇ ਬਣਾਤੇ ਨੇ। ਕੰਪਿਊਟਰ ਤੇ ਅਸਲਿਆਂ ਦੇ ਲਾਇਸੈਂਸ ਬਣਾ ਬਣਾ ਬੰਦਿਆਂ ਨੂੰ ਵੇਚੀ ਜਾਂਦੇ ਨੇ ਤੇ ਲੱਖ ਲੱਖ, ਡੇਢ ਡੇਢ ਲੱਖ ਰੁਪਏ ਲੈ ਰਹੇ ਨੇ ਤੇ ਕੋਈ ਇਹਨਾਂ ਨੂੰ ਡਰ ਨਹੀਂ ਹੈ, ਕੋਈ ਖੌਫ ਨਹੀਂ ਹੈ ਪੁਲਿਸ ਦਾ ਕਿ ਜੇਕਰ ਪੁਲਿਸ ਦੇ ਅੜਿੱਕੇ ਚੜ੍ਹ ਗਏ ਕਿੰਨੀ ਫੈਂਟੀ ਉਤਰਨੀ ਹੈ। ਤਾਂ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਇਸ ਪੂਰੀ ਸਕੈਮ ਦਾ, ਪੂਰੇ ਸਕੈਂਡਲ ਦਾ ਜਿਹੜਾ ਮਾਸਟਰਮਾਈਂਡ ਸੀ ਉਹ ਬੰਦਾ ਹਾਲੇ ਤੱਕ ਫਰਾਰ ਦੱਸਿਆ ਜਾ ਰਿਹਾ। ਜਿਹੜਾ ਮੈਨੇਜਰ ਸੀ ਇਸ ਪੂਰੇ ਮਾਸਟਰਮਾਈਂਡ ਦਾ ਉਹ ਫਰਾਰ ਹੈ, ਪਰ ਉਸਦੇ ਗੁਰਗੇ ਫੜ ਲਏ ਗਏ ਨੇ, ਉਸਦੇ ਬੰਦੇ ਫੜ ਲਏ ਗਏ ਨੇ, ਜਿਨ੍ਹਾਂ ਤੋਂ ਹੁਣ ਇਹ ਪਤਾ ਲਗਾਇਆ ਜਾਵੇਗਾ ਕਿ ਕਿਹੜੇ ਕਿਹੜੇ ਬੰਦੇ ਨੂੰ ਇਹਨਾਂ ਨੇ ਨਕਲੀ ਲਾਇਸੈਂਸ ਦਿੱਤਾ ਹੈ, ਕਿਉਂਕਿ ਜਿੰਨੇ ਕੁ ਜੁਰਮ ਦੇ ਭਾਗੀਦਾਰ ਇਹ ਨਕਲੀ ਅਸਲੇ ਦੇ ਲਾਇਸੈਂਸ ਬਣਾਉਣ ਵਾਲੇ ਬੰਦੇ ਨੇ, ਓਡੇ ਭਾਗੀਦਾਰ ਉਹ ਨੇ ਜਿਨ੍ਹਾਂ ਨੇ ਇਹਨਾਂ ਬੰਦਿਆਂ ਕੋਲੋਂ ਲਾਇਸੈਂਸ ਖਰੀਦੇ ਨੇ। ਕਿ ਉਹਨਾਂ ਨੂੰ ਪਤਾ ਨਹੀਂ ਚੱਲਿਆ ਕਿ ਜੇਕਰ ਫਾਇਰ ਆਰਮ ਦੇ ਲਾਇਸੈਂਸ, ਅਸਲਿਆਂ ਦੇ ਲਾਇਸੈਂਸ ਇਦਾਂ ਹੀ ਜੇ ਨਿੱਕੀਆਂ ਨਿੱਕੀਆਂ ਦੁਕਾਨਾਂ ਤੇ ਬਣਦੇ ਰਹੇ, ਫਿਰ ਪੁਲਿਸ ਪ੍ਰਸ਼ਾਸਨ ਦਾ ਕੋਈ ਰੋਲ ਹੀ ਨਹੀਂ ਰਹਿ ਜਾਂਦਾ ਕਿਸੇ ਨੂੰ ਫਾਇਰ ਆਰਮ ਦਾ ਲਾਇਸੈਂਸ ਦੇਣ ਵਾਸਤੇ। ਤਾਂ ਵੱਡਾ ਜਿਹੜਾ ਪਰਦਾਫਾਸ਼ ਹੋਇਆ, ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ ਪੰਜਾਬ ਦੀ ਪੁਲਿਸ ਵੱਲੋਂ ਕਿ ਇੱਕ ਨਿੱਕੀ ਜਿਹੀ ਫੋਟੋ ਸਟੇਟ ਦੀ ਦੁਕਾਨ ਵਿੱਚ ਅਸਲਿਆਂ ਦੇ ਨਕਲੀ ਲਾਇਸੈਂਸ ਬਣਾ ਬਣਾ ਬੰਦੇ ਵੇਚੀ ਜਾ ਰਹੇ ਸਨ ਲੱਖ ਲੱਖ, ਡੇਢ ਡੇਢ ਲੱਖ ਰੁਪਏ ਵਿੱਚ, ਜਿਹੜੇ ਸਾਰੇ ਹੁਣ ਪੁਲਿਸ ਦੇ ਅੜਿੱਕੇ ਚੜ੍ਹ ਗਏ ਨੇ।